ਬਰਨਾਲਾ ਪੁਲਿਸ ਦੀ ਨਸ਼ਾ ਵਿਰੋਧੀ ਮੁਹਿੰਮ ਅੱਜ ਕੈਸ਼ੋ ਆਪਰੇਸ਼ਨ ਬਰਨਾਲਾ ਨਗਰ ਕੌਂਸਲ ਦੀ ਪਿਛਲੀ ਗਲੀ ਵਿੱਚ ਸ਼ੁਰੂ ਕੀਤਾ ਗਿਆ, ਜਿਸ ਵਿੱਚ ਡੀਆਈਜੀ ਸੁਖਵੰਤ ਸਿੰਘ ਗਿੱਲ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ। ਇਸ ਮੌਕੇ ਪੁਲਿਸ ਵੱਲੋਂ ਕੁਝ ਲੋਕਾਂ ਨੂੰ ਵੀ ਫੜ ਲਿਆ ਗਿਆ।
ਦੇਖੋ ਜੀ, ਜਿਹੜਾ ਕਾਸੋ ਆਪਰੇਸ਼ਨ ਹੈਗਾ, ਇਹ ਟਾਈਮ ਟੂ ਟਾਈਮ ਇਹ ਚੱਲਦਾ ਹੈਗਾ ਔਰ ਪਿਛਲੇ ਕਈ ਦਹਾਕਾਂ ਤੋਂ ਇਹ ਕੰਮ ਚੱਲ ਰਿਹਾ ਹੈਗਾ। ਲੇਕਿਨ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ, ਵਾਰ ਅਗੇਂਸਟ ਡਰੱਗਸ, ਇਹ ਕਹਿੰਦੇ ਜਿਹੜੀ ਹੈਗੀ ਬਹੁਤ ਤੇਜ਼ੀ ਫੜ ਰਹੀ ਹੈ ਔਰ ਇਹਦੇ ਵਿੱਚ ਇਹ ਅਸੀਂ ਵਚਨਬੱਧ ਹੈਗੇ ਆ। ਸਾਡੇ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਪੰਜਾਬ ਸਰਕਾਰ ਵਚਨਬੱਧ ਹੈ ਵੀ ਇਹ ਜਿਹੜਾ ਕੋਹੜ ਹੈਗਾ, ਇਹ ਜੜ੍ਹੋਂ ਖਤਮ ਕਰਨਾ। ਜਿਹੜੇ ਸਪਲਾਇਰ ਹੈ ਉਹਨਾਂ ਨੂੰ ਵੀ ਕਹਿੰਦੇ ਮਤਲਬ ਗ੍ਰਿਫਤਾਰ ਕਰਨਾ, ਜਿਹੜੇ ਬਿਗ ਫਿਸ਼ ਹੈ ਉਹਨਾਂ ਨੂੰ ਵੀ ਕਰਨਾ ਗ੍ਰਿਫਤਾਰ। ਅੱਜ ਜਿਹੜਾ ਅਸੀਂ ਇਸ ਮਹੱਲੇ ਦੇ ਵਿੱਚ ਆਏ ਹਾਂ, ਸਰਚ ਕਰ ਰਹੇ ਹੈਗੇ ਤੇ ਉਹਦੇ ਵਿੱਚ ਜਿਹੜੀ ਵੀ ਰਿਕਵਰੀਜ਼ ਹੋਈਆਂ, ਤੁਹਾਨੂੰ ਐਸਐਸਪੀ ਸਾਹਿਬ ਬਾਈਟ ਦੇ ਦੇਣਗੇ। ਅੱਜ ਦੇ ਆਪਰੇਸ਼ਨ ਦੇ ਵਿੱਚ ਦੋ ਜਗ੍ਹਾ ਆਪਰੇਸ਼ਨ ਚੱਲ ਰਿਹਾ, ਇੱਕ ਇੱਥੇ ਚੱਲ ਰਿਹਾ ਤੇ ਇੱਕ ਚੱਲ ਰਿਹਾ ਹੈਗਾ ਆਪਣਾ ਭਦੌੜ ਚੱਲ ਰਿਹਾ ਹੈਗਾ, ਜੋਗੀ ਬਸਤੀ। ਇਹਦੇ 'ਚ ਜਿਹੜੀ ਡਿਪਲੋਇਮੈਂਟ ਅਸੀਂ ਫੋਰਸ ਕੀ, ਮੈਂ ਤੁਹਾਨੂੰ ਦੱਸਦਾ ਹਾਂ, ਇਹਦੇ 'ਚ ਜਿਹੜੀ ਡਿਪਲੋਇਮੈਂਟ ਹੈਗੀ ਆ, ਤਕਰੀਬਨ ਸਾਡੇ 10 ਜੀਓਜ਼ ਲੱਗੇ ਆ, 2 ਐਸਪੀ ਸਾਹਿਬਾਨ ਲੱਗੇ ਆ, 6 ਕਹਿੰਦੇ ਗਜ਼ਟਿਡ ਅਫਸਰ ਲੱਗੇ ਹੈਗੇ ਆ, 10 ਐਸਐਚਓਜ਼ ਲੱਗੇ ਆ, 3 ਚੌਂਕੀ ਇੰਚਾਰਜ ਲੱਗੇ ਤੇ ਤਕਰੀਬਨ 250 ਦੇ ਵਿੱਚ ਫੋਰਸ ਲੱਗੀ ਹੈ, ਜਿਹਦੇ 'ਚ 65 ਲੇਡੀ ਕਨਸਟੇਬਲਸ ਵੀ ਹੈਗੀ ਹੈ। ਦੇਖੋ, ਗੱਲ ਇਹ ਹੈ ਵੀ ਇਹਦੇ ਵਿੱਚੋਂ ਹੀ ਕੁਝ ਆ ਕੇ ਪਹਿਲਾਂ ਦੱਸ ਦਿੰਦੇ ਵੀ ਜੀ ਇੱਥੇ ਪੁਲਿਸ ਰੇਡ ਕਰਨ ਵਾਲੀ ਹੈ, ਲੇਕਿਨ ਸਾਡਾ ਫਰਜ਼ ਬਣਦਾ ਵੀ ਅਸੀਂ ਆ ਕੇ ਇੱਥੇ ਆਈਏ ਤੇ ਚੈੱਕ ਕਰੀਏ ਵੀ ਜੇ ਸਾਨੂੰ ਕੋਈ ਰਿਕਵਰੀ ਮਿਲਦੀ ਹੈ ਤੇ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ। ਦੇਖੋ ਜੀ, ਮੈਂ ਜੋ ਕਿ ਮੈਂ ਸਾਰਾ ਐਨਾਲਿਸਿਸ ਮੈਂ ਕਰਕੇ ਆਇਆ, ਉਹਦੇ 'ਚ ਇਹ ਹੈ ਵੀ ਹੁਣ ਤੱਕ ਜਿਹੜਾ ਹੈਗਾ, ਰੀਸੈਂਟਲੀ ਮੈਂ ਗੱਲ ਕਰਦਾ, ਪੁਰਾਣੀ ਨਹੀਂ ਗੱਲ ਕਰੂੰਗਾ, 1 ਤਰੀਕ ਤੋਂ ਲੈ ਕੇ ਹੁਣ ਤੱਕ 28 ਮੁਕੱਦਮੇ ਜਿਹੜੇ ਹੈਗੇ ਦਰਜ ਕੀਤੇ ਗਏ ਆ, ਜਿਹਦੇ 'ਚੋਂ 91 ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਗਏ ਆ, 176 ਬੰਦੇ ਜਿਹੜੇ ਹੈਗੇ ਆ ਉਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ। ਤੇ ਸਾਡਾ ਇਹ ਹੈ ਵੀ ਘੱਟੋ ਘੱਟ ਉਹਨਾਂ ਨੂੰ ਕਨਵਿਕਸ਼ਨ ਅਸੀਂ ਜ਼ਰੂਰ ਕਰਾਈਏ। ਉਹਦੇ ਵਿੱਚ ਹਰੇਕ ਜਿਹੜਾ ਆਈਓ ਹੈਗਾ ਉਹਦੇ 'ਚ ਲੱਗਿਆ ਹੋਇਆ ਕਿ ਤਾਂ ਕਿ ਇਹਨੂੰ ਕਹਿੰਦੇ ਜਿਹੜਾ ਬੰਦਾ ਹੈਗਾ ਸਜ਼ਾ ਹੋਵੇ। ਹੁਣ ਮੈਂ ਤੁਹਾਡੇ ਸਾਹਮਣੇ ਸਾਰੇ ਬਸਤੀ 'ਚ ਜਾ ਕੇ ਆਇਆ, ਛੋਟੇ ਛੋਟੇ ਬੱਚੇ ਆ, ਸਾਰੀ ਜਵਾਨੀ ਦਾ ਘਾਣ ਹੋ ਰਿਹਾ ਹੈਗਾ। ਮੈਂ ਤੁਹਾਨੂੰ ਅਪੀਲ ਵੀ ਇਹ ਕਰੂੰਗਾ ਵੀ ਇਸ ਕੰਮ 'ਚ ਕੁਛ ਨਹੀਂ ਪਿਆ ਤੇ ਇਹ ਜਿਹੜਾ ਨਸ਼ਾ ਹੈਗਾ ਅੱਜ ਤੱਕ ਕਿਸੇ ਦਾ ਕਹਿੰਦੇ ਘਰ ਨਹੀਂ ਵਸਿਆ ਇਹਦੇ ਨਾਲ, ਤੇ ਕਾਈਂਡਲੀ ਇਹਨੂੰ ਛੱਡੋ। ਗੱਲ ਇਹ ਆ ਵੀ ਸੌ ਬੰਦਾ ਖਾਂਦਾ ਹੈਗਾ, ਪਰ ਇਹਦੇ 'ਚ ਇਹ ਹੈ ਵੀ ਸਾਡਾ ਵੀ ਫਰਜ਼ ਬਣਦਾ ਵੀ ਆ ਕੇ ਕਿਤੇ ਇੱਥੇ ਚੈੱਕ ਕਰੀਏ, ਤਾਂ ਕਿ ਤੁਹਾਡੀ ਸੁਵਿਧਾ ਵਾਸਤੇ ਹੈ ਵੀ ਤਾਂ ਕਿ ਇਹ ਜਿਹੜੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਇਹ ਨਸ਼ਿਆਂ ਦੇ ਵਿੱਚ ਨਾ ਲਵੇ।
ਅੱਜ ਨਸ਼ਾ ਕਿੰਨਾ ਕੁ ਮਿਲਿਆ ਜੀ?
ਅੱਜ ਉਹ ਤੁਹਾਨੂੰ ਸ਼ਾਮ ਨੂੰ ਦੱਸ ਦੇਣਗੇ, ਹਜੇ ਚੱਲ ਰਹੀ ਹੈ, ਜੇ ਆਪਰੇਸ਼ਨ ਚੱਲ ਰਿਹਾ ਹੈਗਾ। ਆਪਰੇਸ਼ਨ ਇਹ ਮੇਰਾ ਖਿਆਲ 4-5 ਵਜੇ ਤਾਈਂ ਆਪਰੇਸ਼ਨ ਚੱਲੂਗਾ। ਉਸ ਤੋਂ ਬਾਅਦ ਜਿਹੜੀ ਹੈਗੀ ਬਾਈਟ ਐਸਐਸਪੀ ਸਾਹਿਬ ਜਿਹੜੇ ਹੈਗੇ ਬਰਨਾਲਾ, ਉਹ ਤੁਹਾਨੂੰ ਆਪ ਦੱਸ ਦੇਣਗੇ ਵੀ ਕਿੰਨੀ ਰਿਕਵਰੀ ਹੋਈ ਹੈ। ਵੀ ਆਪਣੇ ਸਮਾਜ ਦੇ ਬੱਚੇ ਹੈਗੇ ਆ, ਠੀਕ ਹੈ, ਜੇ ਕੋਈ ਗਲਤ ਰਸਤੇ 'ਚ ਪੈ ਗਿਆ ਉਹਨੂੰ ਸੁਧਾਰਨਾ ਤਾਂ ਅਸੀਂ ਆ। ਅਸੀਂ ਇਹਨਾਂ ਦੇ ਕੋਈ ਦੁਸ਼ਮਣ ਨਹੀਂ ਹੈਗੇ, ਅਸੀਂ ਤਾਂ ਇਹਨਾਂ ਦੇ ਵਿੱਚੋਂ ਹੀ ਆਏ ਆ। ਸਾਡਾ ਇਹ ਹੈ ਵੀ ਇਹ ਬੱਚੇ ਪੜ੍ਹ ਲਿਖ ਜਾਣ, ਇਹ ਦੇਸ਼ ਦੇ ਨਾਗਰਿਕ ਚੰਗੇ ਬਣਨ, ਤਾਂ ਕਿ ਕਹਿੰਦੇ ਮਤਲਬ ਇਹ ਦੇਸ਼ ਦਾ ਭਲਾ ਕਰਨ। ਉਹਦੇ ਵਾਸਤੇ ਡੀ ਐਡਿਕਸ਼ਨ ਸੈਂਟਰ ਅਸੀਂ ਬਣੇ ਹੈਗੇ। ਜਿਹੜਾ ਨਸ਼ਾ ਛੱਡਣਾ ਚਾਹੁੰਦਾ, they are most welcome.
ਜੇ ਹੁਣ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਹੈ, ਉਹਦੇ 'ਚ ਸਾਰਾ ਪੈਸਾ ਜਿਹੜਾ ਹੈਗਾ ਉਹ ਸਰਕਾਰ ਦਊਗੀ। ਬਿਲਕੁਲ ਦਿੱਤਾ ਜਾਊਗਾ ਜੀ, ਇਹ ਪ੍ਰੋਵੀਜ਼ਨ ਹੈਗਾ, ਸਰਕਾਰ ਦੇ ਵੀ ਕੋਲੇ ਪ੍ਰੋਵੀਜ਼ਨ ਹੈਗਾ ਵੀ ਜਿਹੜੇ ਬੰਦਾ ਨਸ਼ਾ ਛੱਡਣਾ ਚਾਹੁੰਦੇ ਉਹਨੂੰ ਕਹਿੰਦਾ ਅਸੀਂ ਕਹਿੰਦਾ ਮਤਲਬ ਕਿਤੇ ਨਾ ਕਿਤੇ ਐਡਜਸਟ ਵੀ ਕਰਾਂਗੇ। ਸਾਡਾ ਕੋਈ ਸਖਤ ਰਵੱਈਆ ਨਹੀਂ, ਤੁਹਾਡੇ ਵਾਸਤੇ ਹੀ ਹੈਗਾ ਜੀ। ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਛੱਡ ਦਿਓ, ਠੀਕ ਹੈ ਨਾ। ਸਖਤ ਤਾਂ ਇਹ ਹੈ ਵੀ ਜੇ ਜਿਹੜਾ ਆਦੀ ਹੋ ਚੁੱਕਿਆ, ਜਿਹੜਾ ਕਹਿੰਦਾ ਨਹੀਂ ਛੱਡਣਾ, ਤਾਂ ਫਿਰ ਉਹਦੇ ਵਾਸਤੇ ਤਾਂ ਫਿਰ ਸਖਤੀ ਤਾਂ ਵਰਤਣੀ ਪੈਣੀ ਹੈ। ਹੋਰ ਵੀ ਕਹਿੰਦੇ ਚੱਲ ਰਹੀਆਂ, ਇਹ ਤੋਂ ਇਹ ਨਹੀਂ ਵੀ ਆਹੀ ਆਇਡੈਂਟੀਫਾਈ ਕੀਤੀ ਹੈ, ਦੋ ਤਿੰਨ ਜਗ੍ਹਾ ਪਹਿਲਾਂ ਵੀ ਰੇਡਸ ਹੋਈਆਂ ਹੈਗੀਆਂ, ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਉੱਥੇ ਫਿਰ ਅਸੀਂ ਜਾਂਦੇ ਹੈਗੇ ਹਾਂ। ਅੱਜ ਸਾਡੇ ਕੋਲ ਇੱਥੇ ਸੀਗੀ ਇਨਫੋਰਮੇਸ਼ਨ ਵੀ ਇੱਥੇ ਹੈਗਾ ਕੁਛ, ਸਾਨੂੰ ਕਹਿੰਦੇ ਜਿਵੇਂ ਆਹ ਸ਼ਰਾਬ ਦਾ ਜਿਹੜਾ ਹੈਗਾ ਇੱਕ ਦੋ ਜਗ੍ਹਾ ਸਾਨੂੰ ਮਿਲੀ ਹੈਗੀ ਆ। ਬਾਕੀ ਜਿਹੜੀ ਰਿਕਵਰੀਆਂ ਇਹ ਚੱਲ ਰਹੀਆਂ ਹੈਗੀਆਂ, ਜਿਹੜੀ ਰਿਕਵਰੀਆਂ ਹੋਣਗੀਆਂ ਸ਼ਾਮ ਨੂੰ ਤੁਹਾਨੂੰ ਕਹਿੰਦੇ ਐਸਐਸਪੀ ਸਾਹਿਬ ਆਲਮ ਸਾਹਿਬ ਕਹਿੰਦੇ ਦੱਸ ਦੇਣਗੇ। ਪੀਸੀਆਰ ਤਾਂ ਕਹਿੰਦੇ ਫਿਰ ਐਕਟੀਵੇਟ ਕਰ ਦਿੰਦੇ ਆ, ਕਹਿੰਦੇ ਵੈਸੇ ਤਾਂ ਚੱਲ ਰਹੀਆਂ ਹੈਗੀਆਂ। ਹੁਣ ਦੁਬਾਰਾ ਕਹਿੰਦੇ ਜਿਹੜੇ ਹੈਗਾ ਸਰਕਾਰ ਹੋਰ ਵੀ ਗੱਡੀਆਂ ਦੇ ਰਹੀ ਹੈ, ਤਕਰੀਬਨ ਮੇਰੇ ਖਿਆਲ 600-700 ਗੱਡੀ ਜਿਹੜੀ ਹੈਗੀ ਉਹ ਹੋਰ ਆ ਰਹੀ ਹੈ। ਕਿੰਨੀ ਬਰਨਾਲੇ ਨੂੰ ਅਲਾਟ ਹੁੰਦੀਆਂ, ਕਿੰਨੀਆਂ ਨਹੀਂ, ਉਹ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਇੱਥੇ ਪੀਸੀਆਰ ਹੀ ਪੀਸੀਆਰ ਹੋ ਜਾਣੀ ਹੈ। ਬਣਾ ਕੇ ਅਸੀਂ ਸ਼ੇਅਰ ਕੀਤੀ ਹੋਈ ਹੈ, ਇਹ ਕੌਨਫੀਡੈਂਸ਼ੀਅਲ ਹੈਗਾ ਤੇ ਉਹ ਕਹਿੰਦੇ ਉੱਥੇ ਗਈ ਹੈ ਵੀ ਜੇ ਅਸੀਂ ਡਿਸਕਲੋਜ਼ ਕਰਤਾ ਫਿਰ ਉਹ ਉਹਨਾਂ ਨੂੰ ਕਹਿੰਦੇ ਗਾਂਹ ਹੋ ਜਾਣਗੇ ਉਹ। ਤੇ ਇਸ ਕਰਕੇ ਉਹ ਜਿਹੜੀ ਹੈਗੀ ਹੈ ਸਾਰੀ ਅਸੀਂ ਕੰਪਾਈਲ ਕਰ ਲਈ ਵੀ ਕਿਹੜੇ ਕਿਹੜੇ ਬੰਦੇ ਹੈਗੇ ਆ ਤੇ ਆਇਡੈਂਟੀਫਾਈ ਕਰਕੇ ਤੇ ਉਸ ਹਿਸਾਬ ਨਾਲ ਉਹਨਾਂ ਤੇ ਕਾਰਵਾਈ। ਦੇਖੋ, ਜੋ ਕਾਨੂੰਨ ਨੂੰ ਤੋੜੂਗਾ ਉਹ ਕਾਨੂੰਨ ਦੇ ਮੁਤਾਬਕ ਉਹਦੇ ਤੇ ਐਕਸ਼ਨ ਜਿਹੜਾ ਹੈਗਾ ਲਿਆ ਜਾਊਗਾ।